ਇਹ ਗੱਲ ਤੇ ਕਲੀਅਰ ਹੋ ਗਈ ਆ ਕਿ ਅੱਜ ਭਾਰਤ ਦੀ ਕਿਸਾਨੀ ਸੰਕਟ ਵਿੱਚ ਵਾ। ਜੇ ਸਾਰੀਆਂ ਹੀ ਜਿੰਨੀਆਂ ਵੀ ਸਾਡੀਆਂ ਕਿਸਾਨ ਜਥੇਬੰਦੀਆਂ ਸਾਰੀਆਂ ਹੀ ਇਸ ਵਕਤ ਅੰਦੋਲਨ ਦੇ ਰਾਹ ਦੇ ਉੱਤੇ ਆ, ਇਹਦਾ ਮਤਲਬ ਹੈ ਵੀ ਭਾਰਤ ਦੀ ਕਿਸਾਨੀ ਸੰਕਟ ਦੇ ਵਿੱਚ ਵਾ।
ਜਿਵੇਂ ਕਹਿੰਦਾ ਕਿ ਮੇਰਾ ਇਹ ਮਸਲਾ ਮੇਰੇ ਨਾਲ ਨਹੀਂ ਆ, ਇਹ ਮਸਲਾ ਜਿਹੜਾ ਸੈਂਟਰ ਨਾਲ ਆ। ਸਾਨੂੰ ਪਤਾ ਕਿ ਅੱਸੀ ਪਰਸੈਂਟ ਜਿਹੜੇ ਮਸਲੇ ਉਹ ਸਾਡੇ ਕੇਂਦਰ ਦੇ ਨਾਲ ਆ, ਪੰਦਰਾਂ ਤੋਂ ਵੀਹ ਪਰਸੈਂਟ ਮਸਲੇ, ਪੱਚੀ ਪਰਸੈਂਟ ਮਸਲੇ ਜਿਹੜੇ ਪੰਜਾਬ ਨਾਲ ਵੀ ਹੈਗੇ ਆ। ਹੋ ਸਕਦਾ ਪੰਜਾਬ ਨਾਲ ਮਸਲਿਆਂ ਦੇ ਹੱਲ ਦੇ ਵਿੱਚੋਂ ਕੋਈ ਨਾ ਕੋਈ ਰਾਹ ਨਿਕਲ ਆਉਂਦਾ, ਇਹਦਾ ਨਾ ਧਰਨਾ ਲਾਉਂਦੇ ਤੇ ਬਾਅਦ ਦੀਆਂ ਗੱਲਾਂ।
ਜਿਹੜੇ ਜਿਹੜੇ ਜ਼ਬਾਨ ਕਰਕੇ ਆਉਂਦੇ ਆਏ ਨੇਤਾ, ਉਹ ਜਿਹੜੇ ਲੋਕ ਵਾ ਪਤਾ ਨਹੀਂ ਮੁੱਕਰ ਕਿਉਂ ਜਾਂਦੇ ਆ, ਉਹਨਾਂ ਨੂੰ ਮੁੜ ਕੇ ਕਿਸਾਨੀ ਸੰਕਟ ਦਿਖਦਾ ਕਿਉਂ ਨਹੀਂ? ਫਿਰ ਕਿਸਾਨਾਂ 'ਚ ਉਹਨਾਂ ਨੂੰ ਅੱਤਵਾਦੀ ਕਿਉਂ ਦਿਖਣ ਡਹਿ ਪੈਂਦੇ ਆ? ਕਿਉਂ ਉਹਨਾਂ ਨੂੰ ਮੁੜ ਕੇ ਕਿਸਾਨਾਂ ਦੇ ਵਿੱਚ ਜਿਹੜੀਆਂ ਵੱਖਵਾਦੀ ਧਿਰਾਂ ਦਿਖਣ ਡਹਿ ਪੈਂਦੀਆਂ, ਜਦੋਂ ਕਿ ਪਹਿਲਾਂ ਉਹਨਾਂ ਨੂੰ ਕਿਸਾਨ ਹੀ ਦੇਖਦੇ ਆ, ਪਹਿਲਾਂ ਉਹ ਗੱਲ ਕਿਸਾਨਾਂ ਨਾਲ ਹੀ ਕਰਦੇ ਆ, ਪਰ ਜਦੋਂ ਸੱਤਾ ਦੇ ਵਿੱਚ ਪੈਰ ਪਾ ਲੈਂਦੇ ਉਦੋਂ ਜਿੰਨੇ ਕਿਸਾਨ ਆ ਉਹ ਸਾਰੇ ਵੱਖਵਾਦੀ, ਸਾਰੀਆਂ ਅੱਤਵਾਦੀ ਧਿਰਾਂ, ਸਾਰੇ ਖਾਲਿਸਤਾਨੀ, ਸਾਰੇ ਪਾਕਿਸਤਾਨੀ, ਪਤਾ ਨਹੀਂ ਕੀ ਕੋਈ ਦਿਖ ਪੈਂਦਾ ਉਹਨਾਂ ਨੂੰ।
ਕਿਸੇ ਨੇ ਰੋਸ ਚੰਡੀਗੜ੍ਹ ਕਰ ਲਿਆ, ਕਿਸੇ ਨੇ ਦਿੱਲੀ ਨੂੰ ਜਾ ਕੇ ਕਰ ਲਿਆ, ਕਿਸੇ ਨੇ ਕਿਤੇ ਕਰ ਲਿਆ। ਵੇਖੋ ਰੋਸ ਆ, ਰੋਸ ਸਾਰਿਆਂ ਦਾ ਇੱਕ ਆ, ਮੰਗ ਸਾਡੀ ਇੱਕ ਆ, ਸਭ ਕੁਛ ਇੱਕ ਆ। ਆਪਾਂ ਇਹਨੂੰ ਬਗਾਵਤ ਨਹੀਂ ਕਹਿ ਸਕਦੇ, ਇਹਨੂੰ ਆਪਾਂ ਮਤਲਬ ਵਖਰੇਵਾਂ ਨਹੀਂ ਕਹਿ ਸਕਦੇ। ਇਹ ਚਲੋ ਆਪਾਂ ਜੋ ਮਰਜ਼ੀ ਆ, ਸਾਡਾ ਸਿਰਫ ਸਾਰਿਆਂ ਦਾ ਏਕਾ ਚੱਲ ਰਿਹਾ, ਇਕੱਠ ਆ, ਇਕੱਠ ਨਾਲ ਹੀ ਸਾਰੀਆਂ ਜਥੇਬੰਦੀਆਂ ਲੜ ਰਹੀਆਂ ਨੇ।
ਵੇਖੋ ਜੀ, ਇਹ ਗੱਲ ਤੇ ਬਿਲਕੁਲ ਕਲੀਅਰ ਵਾ ਵੀ ਇਹਦਾ ਮਤਲਬ ਇਹ ਆ ਵੀ ਭਾਰਤ ਦੀ ਸਰਕਾਰ ਵੀ ਕਾਰਪੋਰੇਟਾਂ ਦੀ ਗੁਲਾਮ ਆ ਤੇ ਪੰਜਾਬ ਦੀ ਸਰਕਾਰ ਵੀ ਕਾਰਪੋਰੇਟਾਂ ਦੀ ਗੁਲਾਮ। ਇੱਕੋ ਥਾਂ ਤੋਂ ਸਪਲਾਈ ਇੱਕੋ ਥਾਂ ਤੋਂ ਆ ਰਹੀ ਹੈ, ਉਹ ਸਪਲਾਈ ਦੇ ਕਰਕੇ ਸਾਰਾ ਕੁਝ ਹੋ ਰਿਹਾ।
ਸ਼ੁਭ ਸੰਕੇਤ ਮੰਨਦੇ ਹੋ, ਨਸ਼ਾ ਹਟ ਜੂ ਹੁਣ ਪੰਜਾਬ 'ਚ?
ਵੇਖੋ, ਇਹ ਨਸ਼ਾ ਜਿਹੜਾ ਇਹ ਤੇ ਮੰਨ ਲਓ ਜੇ ਆਪਾਂ ਉਦੋਂ ਤੋਂ ਸ਼ੁਰੂ ਕਰਦੇ ਤੇ ਹੁਣ ਤੱਕ ਕੁਝ ਕੰਟਰੋਲ ਹੋ ਸਕਦਾ ਹੈ। ਹੁਣ ਇਹ ਜਾਣ ਵਾਲੀ ਸਰਕਾਰ ਹੈ, ਡੇਢ ਦੋ ਸਾਲ ਰਹਿ ਗਏ ਨੇ, ਇਹ ਆਪਣਾ ਜਿਹੜਾ ਵਾ ਉਹ ਇੱਕ ਲੋਕਾਂ ਨੂੰ ਦਿਖਾ ਰਹੀ ਕਿ ਅਸੀਂ ਨਸ਼ਿਆਂ ਦੇ ਉੱਤੇ ਕੰਟਰੋਲ ਕਰ ਰਹੇ ਹਾਂ।
ਮੈਂ ਸੁਣੀ ਆ ਬਾਈਟ ਉਹਨਾਂ ਦੀ, ਆ ਦੁੱਧ ਦੇ ਮਸਲੇ 'ਤੇ ਧਰਨਾ ਲਾ ਲੈਂਦੇ, ਫਲਾਨੇ ਮਸਲੇ 'ਤੇ ਧਰਨਾ ਲਾ। ਦੁੱਧ ਕੈਮੀਕਲ ਵਾਲਾ ਵਿਕ ਰਿਹਾ, ਪੂਰੀ ਦੁਨੀਆ ਰੌਲਾ ਪਾ ਰਹੀ ਆ, ਸਾਡੇ ਬੱਚੇ ਮਰ ਰਹੇ ਆ, ਬੱਚੇ ਮਰ ਰਹੇ ਆ, ਬੱਚਿਆਂ ਨੂੰ ਬਚਾਉਣ ਦੇ ਖਾਤਰ ਕੀ ਤੇ ਅਸੀਂ ਧਰਨਾ ਨਹੀਂ ਲਾਵਾਂਗੇ? ਕਿਸਾਨੀ ਕਿੱਤਾ ਖਤਮ ਹੋ ਚਲਿਆ।
Akaal Channel ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤਜਿੰਦਰ ਸਿੰਘ। ਡੀਸੀ ਦਫਤਰ ਦੇ ਸਾਹਮਣੇ ਅੱਜ ਅਸੀਂ ਕਿਸਾਨਾਂ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਵਾ। ਇੱਥੇ ਵੀ ਇੱਕ ਪਾਸੇ ਜੇ ਆਪਾਂ ਖਨੌਰੀ ਬਾਰਡਰ ਦੀ ਗੱਲ ਕਰਦੇ ਹਾਂ, ਸੌ ਦਿਨ ਹੋ ਗਏ ਜਗਜੀਤ ਸਿੰਘ ਡੱਲੇਵਾਲ ਨੂੰ ਭੁੱਖ ਹੜਤਾਲ ਤੇ ਬੈਠਿਆਂ ਨੂੰ, ਤੇ ਦੋ ਦਿਨ ਪਹਿਲੋਂ ਜਿਹੜੀ ਕਿਸਾਨ ਆਗੂਆਂ ਦੀ ਮੀਟਿੰਗ ਸੀ, ਐਸਕੇਐਮ ਦੀ ਜਿਹੜੀ ਮੀਟਿੰਗ ਹੋਈ ਸੀ, ਉਸ ਸਬੰਧ ਦੇ ਵਿੱਚ ਜਦੋਂ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਹੁੰਦੀ ਆ ਤੇ ਮੁੱਖ ਮੰਤਰੀ ਸਾਹਿਬ ਵਿਚਾਲੇ ਉੱਠ ਕੇ ਚਲੇ ਜਾਂਦੇ ਆ। ਪੰਜ ਤਰੀਕ ਦਾ ਟਾਈਮ ਦਿੱਤਾ ਗਿਆ ਸੀ। ਅੱਜ ਇੱਕ ਪਾਸੇ ਦਿੱਲੀ ਕੂਚ ਸੀ, ਇੱਕ ਪਾਸੇ ਸੌ ਦਿਨ ਹੋ ਗਏ ਆ ਡੱਲੇਵਾਲ ਸਾਹਿਬ ਦੀ ਭੁੱਖ ਹੜਤਾਲ ਨੂੰ। ਕਰਮਜੀਤ ਸਿੰਘ ਜੀ ਸਾਡੇ ਨਾਲ ਮੌਜੂਦ ਆ, ਇੱਥੇ ਬਚਿੱਤਰ ਸਿੰਘ ਕੋਟਲਾ ਜੀ ਮੌਜੂਦ ਆ, ਹੋਰ ਵੀ ਆਗੂ ਸਾਹਿਬਾਨ ਸਾਡੇ ਨਾਲ ਆ। ਆਪਾਂ ਚੰਡੀਗੜ੍ਹ ਵਾਲੇ ਮਸਲੇ ਤੇ ਵੀ ਗੱਲਬਾਤ ਕਰਾਂਗੇ ਤੇ ਨਾਲ ਸੌ ਦਿਨ ਹੋ ਗਏ ਆ ਭੁੱਖ ਹੜਤਾਲ ਨੂੰ ਖਨੌਰੀ ਤੇ ਸ਼ੰਭੂ, ਜਿਹੜਾ ਕਿ ਦਿੱਲੀ ਕੂਚ ਜਾਣ ਵਾਸਤੇ ਪਹਿਲਾਂ ਹੀ ਬੰਦ ਹੋਇਆ ਪਿਆ ਵਾ, ਅੱਜ ਚੰਡੀਗੜ੍ਹ ਕੂਚ ਵੀ ਬੰਦ ਕਰਤਾ ਕਿਸਾਨਾਂ ਦਾ। ਪਹਿਲਾਂ ਤੇ ਕਰਮਜੀਤ ਜੀ ਨਾਲ ਗੱਲ ਕਰਦੇ ਹਾਂ ਜੀ, ਗੁਰਫਤਿਹ ਸਾਂਝ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਰਮਜੀਤ ਜੀ, ਕਿਵੇਂ ਵੇਖ ਰਹੇ ਹੋ ਤੁਸੀਂ ਇਸ ਪ੍ਰੋਟੈਸਟ ਨੂੰ ਵੀ? ਖਨੌਰੀ, ਸ਼ੰਭੂ ਜਿੱਥੇ ਦਿੱਲੀ ਜਾਣ ਵਾਸਤੇ ਤੁਸੀਂ ਕੋਸ਼ਿਸ਼ਾਂ ਕੀਤੀਆਂ, ਅੱਜ ਐਸਕੇਐਮ ਵੱਲੋਂ ਚੰਡੀਗੜ੍ਹ ਜਾਣ ਵਾਸਤੇ ਕੋਸ਼ਿਸ਼ਾਂ ਕਰ ਰਹੇ ਆ, ਪਰ ਉਹਨਾਂ ਨੂੰ ਰਸਤੇ 'ਚ ਰੋਕ ਲਿਆ ਗਿਆ।
ਵੇਖੋ, ਸਭ ਤੋਂ ਪਹਿਲਾਂ ਇਹਦੇ ਵਿੱਚ ਇਹ ਗੱਲ ਤੇ ਕਲੀਅਰ ਹੋ ਗਈ ਆ ਕਿ ਅੱਜ ਭਾਰਤ ਦੀ ਕਿਸਾਨੀ ਸੰਕਟ ਵਿੱਚ ਵਾ। ਜੇ ਸਾਰੀਆਂ ਹੀ ਜਿੰਨੀਆਂ ਵੀ ਸਾਡੀਆਂ ਕਿਸਾਨ ਜਥੇਬੰਦੀਆਂ ਸਾਰੀਆਂ ਹੀ ਇਸ ਵਕਤ ਅੰਦੋਲਨ ਦੇ ਰਾਹ ਦੇ ਉੱਤੇ ਆ, ਇਹਦਾ ਮਤਲਬ ਹੈ ਵੀ ਭਾਰਤ ਦੀ ਕਿਸਾਨੀ ਸੰਕਟ ਦੇ ਵਿੱਚ ਵਾ। ਉਹ ਜਿਹੜਾ ਸੰਕਟ ਵਾ ਉਹ ਪੰਜਾਬ 'ਚ ਨਹੀਂ, ਪੂਰੇ ਭਾਰਤ ਦੇ ਵਿੱਚ ਹੀ ਆ। ਉਹਦੇ ਵਾਸਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਲਗਾਤਾਰ ਆਵਾਜ਼ ਚੁੱਕ ਰਹੇ ਆ। ਤੇ ਹੈਰਾਨਗੀ ਦੀ ਗੱਲ ਇਹ ਆ ਵੀ ਜਿਹੜਾ ਪ੍ਰਧਾਨ ਮੰਤਰੀ ਦੋ ਹਜ਼ਾਰ ਚੌਦਾਂ ਦੇ ਵਿੱਚ ਜਿਹੜੀਆਂ ਗੱਲਾਂ ਕਰਕੇ ਸੱਤਾ ਦੇ ਵਿੱਚ ਆਇਆ, ਉਹ ਗੱਲਾਂ ਹੀ ਉਹਨੂੰ ਕੋ ਪੂਰੀਆਂ ਕਰਾਉਣ ਵਾਸਤੇ, ਜਿਹੜੀਆਂ ਕਿ ਉਹਨੇ ਸਾਡੀਆਂ ਮੰਗਾਂ ਉਹ ਮੰਨੀਆਂ ਹੋਈਆਂ ਵਾ, ਉਹ ਲਾਗੂ ਕਰਾਉਣ ਵਾਸਤੇ, ਉਹਨੂੰ ਯਾਦ ਕਰਾਉਣ ਵਾਸਤੇ ਜਾ ਰਹੇ ਆ। ਤੇ ਉੱਥੇ ਉਹਨੇ ਅਤਕਥਨੀ ਕਰ ਛੱਡੀ ਵੀ ਕਿ ਜਾਂ ਪਹਿਲਾਂ ਤਾਂ ਪੰਜਾਬ ਤੇ ਹਰਿਆਣੇ ਦਾ ਬੈਰੀਕੇਡ ਬਣਾਤਾ, ਫਿਰ ਉਹਦੇ ਉੱਤੇ ਉਹਨੇ ਜਿਹੜਾ ਐਕਸਪਾਇਰ ਹੋਇਆ, ਜਿੰਨਾ ਵੀ ਉਹਨਾਂ ਕੋਲ ਐਕਸਪਾਇਰ ਹੋਇਆ ਸਮਾਨ ਸੀ, ਸਾਰਾ ਸਾਡੇ ਉੱਤੇ ਵਰਤਿਆ, ਗੋਲੀ, ਛਿੱਕਾ, ਜੋ ਬੰਬ ਬਰੂਦ ਜੋ ਕੁਝ ਉਹਨਾਂ ਦੇ ਕੋਲ ਹੈਗਾ ਸੀ, ਜਿਹੜਾ ਕਿ ਬਾਹਰਲੇ ਮੁਲਕਾਂ ਦੇ ਵਿੱਚ ਵੀ ਜਿਹੜਾ ਜਿਸ ਤਰ੍ਹਾਂ ਪਾਕਿਸਤਾਨ ਨਾਲ ਸਾਡੀ ਜੰਗ ਲੱਗੀ, ਉੱਥੇ ਬੈਨ ਆ ਜਿਹੜਾ ਉਹ ਸਾਡੇ ਉੱਤੇ ਉਹ ਵਰਤ ਗਏ, ਜਿਹੜਾ ਅਥਰੂ ਗੈਸ ਤੇ ਗੋਲੇ, ਦੂਜਾ ਤੀਜਾ ਸਾਰਾ ਕੁਝ ਉਹਨਾਂ ਨੇ ਵਰ ਸਿੱਧੀਆਂ ਗੋਲੀਆਂ ਵੀ ਮਾਰੀਆਂ ਜੀ, ਜਿਹਦੀ ਇਹ ਸ਼ੁਭ ਕਰਨ ਦਾ ਆਪਣੇ ਕੋਲ ਸਬੂਤ ਹੈਗਾ ਵੀ ਸ਼ੁਭ ਕਰਨ ਦੀ ਗੋਲੀ ਵੱਜੀ, ਸਿੱਧੀਆਂ ਗੋਲੀਆਂ ਵੀ ਮਾਰੀਆਂ ਉਹਨਾਂ ਨੇ, ਕਾਫੀਆਂ ਦੇ ਸ਼ਰ ਸ਼ਰੇ ਵੀ ਵੱਜੇ। ਪਰ ਫਿਰ ਵੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਵੱਲੋਂ ਪੂਰਾ ਜਿਹੜਾ ਸੰਘਰਸ਼ ਤੇ ਜਾਂ ਸਾਰੀਆਂ ਜਿੰਨੀਆਂ ਵੀ ਸਾਡੀਆਂ ਸੰਯੁਕਤ ਕਿਸਾਨ ਮੋਰਚਾ ਗਿਆਰਾਂ ਦੀਆਂ ਜਥੇਬੰਦੀਆਂ, ਉਹਨਾਂ ਵੱਲੋਂ ਪੂਰੀ ਤਨਦੇਹੀ ਨਾਲ ਲੜਿਆ ਜਾ ਰਿਹਾ। ਅੱਜ ਸੌ ਦਿਨ ਹੋ ਗਿਆ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੂੰ, ਜਦੋਂ ਕਿ ਪਤਾ ਵਾ ਕਿ ਉਹ ਤਿਲ ਤਿਲ ਮੌਤ ਵੱਲ ਨੂੰ ਵੱਧ ਰਹੇ ਆ, ਪਲ ਪਲ ਮੌਤ ਵੱਲ ਨੂੰ ਵੱਧ ਰਹੇ ਆ। ਉਹਨਾਂ ਦੇ ਸਰੀਰ ਦੀਆਂ ਜਿੰਨੀਆਂ ਵੀ ਨਾੜੀਆਂ ਵਾ ਸਾਰੀਆਂ ਬਲੌਕ ਹੋਈਆਂ ਪਈਆਂ, ਗਲੂਕੋਸ਼ ਲੱਗਦਾ ਨਹੀਂ ਕਈ ਕਈ ਦਿਨ, ਸਰੀਰ ਦੇ ਮਾੜੇ ਹਾਲਾਤ ਆ। ਫਿਰ ਵੀ ਜਿਹੜੀ ਭਾਰਤ ਦੀ ਸਰਕਾਰ ਆ ਇੱਕ ਮਹੀਨੇ ਦਾ ਟਾਈਮ ਲੈ ਕੇ ਜਾਂਦੀ ਆ। ਇਹ ਤੋਂ ਵੱਧ ਨਿਰਦਈਪੁਣਾ ਹੋਰ ਕੀ ਹੋ ਸਕਦਾ? ਦੂਜੇ ਪਾਸੇ ਇਸੇ ਤਰ੍ਹਾਂ ਜਿਹੜੀ ਪੰਜਾਬ ਦੀ ਸਰਕਾਰ ਉਹ ਵੀ ਸੱਤਾ ਦੇ ਵਿੱਚ ਵਾਅਦੇ ਕਰਕੇ ਆਈ ਸੀ ਕਿਸਾਨਾਂ ਦੇ ਨਾਲ ਵੀ ਆਉਂਦਿਆਂ ਹੀ ਅਸੀਂ ਐਮ ਐਸ ਪੀ ਪੰਜਾਂ ਮਿੰਟਾਂ 'ਚ ਦੇ ਦਿਆਂਗੇ। ਭਗਵੰਤ ਮਾਨ ਸਾਹਿਬ ਦੀਆਂ ਕਿੰਨੀਆਂ ਤੁਸੀਂ ਸਪੀਚਾਂ ਸੁਣ ਲਓ ਜਿਹੜੇ ਕਹਿੰਦੇ ਵੀ ਸਾਡੀ ਸਰਕਾਰ ਆਊਗੀ ਤੇ ਤੇਈ ਦੀਆਂ ਤੇਈ ਫਸਲਾਂ ਐਮ ਐਸ ਪੀ ਤੇ ਖਰੀਦਾਂਗੇ। ਠੀਕ ਹੈ, ਅਸੀਂ ਭਾਰਤ ਦੀ ਸਰਕਾਰ ਨਾਲ ਲੜ ਰਹੇ ਹਾਂ, ਸਾਡੇ ਸਾਥੀ ਜਿਹੜੇ ਆ ਉਹ ਪੰਜਾਬ ਸਰਕਾਰ ਕੋਲ ਇਹ ਗੱਲ ਕਰਨੀ ਚਾਹੁੰਦੇ ਆ ਵੀ ਵਾਇਆ ਪੰਜਾਬ ਸਰਕਾਰ ਜਾਣਾ ਚਾਹੁੰਦੇ ਆ। ਠੀਕ ਆ, ਉਹਨਾਂ ਨੂੰ ਐਂ ਲੱਗਦਾ ਹੋਊਗਾ ਵੀ ਉੱਧਰ ਲੜਾਈ ਵੱਡੀ ਹੈ, ਇੱਧਰ ਸ਼ਾਇਦ ਅਸੀਂ ਥੋੜ੍ਹਾ ਜਿਹਾ ਸੌਖੇ ਚੱਲ ਜਾਂਗੇ। ਪਰ ਕੁੱਲ ਮਿਲਾ ਕੇ ਜਿਹੜੇ ਜਿਹੜੇ ਜ਼ਬਾਨ ਕਰਕੇ ਆਉਂਦੇ ਆਏ ਨੇਤਾ, ਉਹ ਜਿਹੜੇ ਲੋਕ ਵਾ ਪਤਾ ਨਹੀਂ ਮੁੱਕਰ ਕਿਉਂ ਜਾਂਦੇ ਆ, ਉਹਨਾਂ ਨੂੰ ਮੁੜ ਕੇ ਕਿਸਾਨੀ ਸੰਕਟ ਦਿਖਦਾ ਕਿਉਂ ਨਹੀਂ ਆ? ਫਿਰ ਕਿਸਾਨਾਂ 'ਚ ਉਹਨਾਂ ਨੂੰ ਅੱਤਵਾਦੀ ਕਿਉਂ ਦਿਖਣ ਡੈ ਪੈਂਦੇ ਆ? ਕਿਉਂ ਉਹਨਾਂ ਨੂੰ ਮੁੜ ਕੇ ਕਿਸਾਨਾਂ ਦੇ ਵਿੱਚ ਜਿਹੜੀਆਂ ਵੱਖਵਾਦੀ ਧਿਰਾਂ ਦਿਖਣ ਡੈ ਪੈਂਦੀਆਂ, ਜਦੋਂ ਕਿ ਪਹਿਲਾਂ ਉਹਨਾਂ ਨੂੰ ਕਿਸਾਨ ਹੀ ਦੇਖਦੇ ਆ, ਪਹਿਲਾਂ ਉਹ ਗੱਲ ਕਿਸਾਨਾਂ ਨਾਲ ਹੀ ਕਰਦੇ ਆ, ਪਰ ਜਦੋਂ ਸੱਤਾ ਦੇ ਵਿੱਚ ਪੈਰ ਪਾ ਲੈਂਦੇ ਉਦੋਂ ਜਿੰਨੇ ਕਿਸਾਨ ਆ ਉਹ ਸਾਰੇ ਵੱਖਵਾਦੀ, ਸਾਰੀਆਂ ਅੱਤਵਾਦੀ ਧਿਰਾਂ, ਸਾਰੇ ਖਾਲਿਸਤਾਨੀ, ਸਾਰੇ ਪਾਕਿਸਤਾਨੀ, ਪਤਾ ਨਹੀਂ ਕੀ ਕੋਈ ਦਿਖ ਪੈਂਦਾ ਉਹਨਾਂ ਨੂੰ।
ਦੇਸ਼ ਦੀ ਰਾਜਧਾਨੀ ਤੇ ਰੋਕਿਆ ਗਿਆ ਸੀ, ਅੱਜ ਪੰਜਾਬ ਦੀ ਰਾਜਧਾਨੀ ਤੇ ਜਾਣ ਤੇ ਕਿਸਾਨਾਂ ਨੂੰ ਰੋਕ ਲਾ ਦਿੱਤੀ ਗਈ ਹੈ। ਇਸ ਟਾਈਮ ਬਹੁਤਾਤ ਦੇ ਵਿੱਚ ਆਪਾਂ ਪੂਰੇ ਸ਼ਹਿਰਾਂ ਦੀ ਗੱਲ ਕਰੀਏ ਪੰਜਾਬ ਦੇ, ਹਰ ਇੱਕ ਥਾਵਾਂ ਦੇ ਉੱਤੇ ਰੋਕਾਂ ਲਾਈਆਂ ਗਈਆਂ ਵਾ, ਜਿੱਥੋਂ ਵੀ ਨਿਕਲਦੇ ਆ ਕਿਸਾਨ ਆਗੂਆਂ ਦੀ ਫੜੋ ਫੜਾਈ ਹੋ ਰਹੀ ਹੈ।
ਵੇਖੋ ਜੀ, ਇਹ ਗੱਲ ਤੇ ਬਿਲਕੁਲ ਕਲੀਅਰ ਵਾ ਵੀ ਇਹਦਾ ਮਤਲਬ ਇਹ ਆ ਵੀ ਭਾਰਤ ਦੀ ਸਰਕਾਰ ਵੀ ਕਾਰਪੋਰੇਟਾਂ ਦੀ ਗੁਲਾਮ ਆ ਤੇ ਪੰਜਾਬ ਦੀ ਸਰਕਾਰ ਵੀ ਕਾਰਪੋਰੇਟਾਂ ਦੀ ਗੁਲਾਮ ਆ। ਇੱਕੋ ਥਾਂ ਤੋਂ ਸਪਲਾਈ ਇੱਕੋ ਥਾਂ ਤੋਂ ਆ ਰਹੀ ਹੈ, ਉਹ ਸਪਲਾਈ ਦੇ ਕਰਕੇ ਸਾਰਾ ਕੁਝ ਹੋ ਰਿਹਾ, ਕਿਉਂਕਿ ਜਿਹੜੇ ਕਾਰਪੋਰੇਟ ਆ ਉਹ ਭਾਰਤ ਦੀ ਸਰਕਾਰ ਨੂੰ ਵੀ ਚਲਾ ਰਿਹਾ ਤੇ ਪੰਜਾਬ ਦੀ ਸਰਕਾਰ ਨੂੰ। ਉਹਨਾਂ ਕਾਰਪੋਰੇਟਾਂ ਨੂੰ ਅਸੀਂ ਕਹਿੰਦੇ ਆ ਵੀ ਉਹਨਾਂ ਦਾ ਜਿਹੜਾ ਵਾ ਇਹ ਤਾਣਾ ਬਾਣਾ ਖਤਮ ਕਰੋ, ਇਹ ਸਾਰਾ ਕੁਝ ਜਿਹੜਾ ਵਾ ਜਨਤਕ ਵੰਡ ਪ੍ਰਣਾਲੀ ਜਾਂ ਜੋ ਵੀ ਸਾਰਾ ਸਿਸਟਮ ਸਰਕਾਰ ਅਧੀਨ ਲਿਆਓ। ਪਰ ਉਹ ਕਹਿ ਰਹੇ ਆ ਵੀ ਸਾਡਾ ਸਾਰਾ ਕੁਝ ਖਤਮ ਹੋ ਜੂ, ਉਹਨਾਂ ਨੂੰ ਬਚਾਉਣ ਦੀ ਖਾਤਰ ਕਾਰਪੋਰੇਟਾਂ ਨੂੰ ਕਿਸਾਨਾਂ ਨਾਲ ਜਿਹੜਾ ਐਡਾ ਅਤਿਆਚਾਰ ਕੀਤਾ ਜਾ ਰਿਹਾ।
ਸੌ ਦਿਨ ਹੋ ਗਏ ਡੱਲੇਵਾਲ ਸਾਹਿਬ ਨੂੰ ਤੁਸੀਂ ਕਿਹਾ, ਅੱਜ ਕੀ ਰਣਨੀਤੀ ਹੈ, ਕੀ ਪ੍ਰੋਗਰਾਮ ਲੀਕ ਰਹੇ ਇੱਥੇ ਤੁਸੀਂ ਬੈਠੇ ਹੋ?
ਸਾਡਾ ਅੱਜ ਇਹ ਸੀਗਾ ਵੀ ਅਸੀਂ ਆਪਣੀ ਆਵਾਜ਼ ਜਿਹੜੀ ਆ, ਜਿਹੜੇ ਸਾਡੇ ਇੱਥੋਂ ਆਵਾਜ਼ ਤੇ ਅੱਜ ਪੂਰੇ ਭਾਰਤ ਦੇ ਵਿੱਚ ਗਈ ਆ, ਪਰ ਅਸੀਂ ਆਪਣਾ ਰੋਸ ਵਾ ਜਿਹੜਾ ਉਹ ਰੋਸ ਵਾ ਇੱਥੋਂ ਦੇ ਲੋਕਾਂ ਦੇ ਵਿੱਚ ਜਿਹੜਾ ਵਾ ਉਹ ਗੱਲ ਨੂੰ ਦੱਸੀਏ ਵੀ ਅੱਜ ਪੂਰਾ ਸੌ ਦਿਨ ਹੋ ਗਿਆ ਤੇ ਸਰਕਾਰਾਂ ਦੇ ਜਿਹੜਾ ਕੰਨਾਂ ਦੇ ਉੱਤੇ ਜੂੰ ਨਹੀਂ ਸਰਕ ਰਹੀ। ਤੇ ਅਸੀਂ ਆ ਜਿੰਨੇ ਵੀ ਅੱਜ ਬੈਠੇ ਆ, ਦੋ ਸੌ ਤੋਂ ਪਲੱਸ ਇੱਥੇ ਕਿਸਾਨ ਬੈਠੇ ਆ, ਜਿਹੜੇ ਛੇ ਵਜੇ ਤੋਂ ਲਾ ਕੇ ਸਵੇਰੇ ਨੌ ਵਜੇ ਤੋਂ ਲਾ ਕੇ ਸ਼ਾਮ ਛੇ ਵਜੇ ਤੱਕ ਭੁੱਖ ਹੜਤਾਲ ਤੇ ਰਹਿਣਗੇ ਜੀ ਅੱਜ, ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੂੰ ਸਮਰਥਨ ਦੇਣਗੇ ਵੀ ਅਸੀਂ ਤੁਹਾਡੇ ਨਾਲ ਵਾ।
ਧੰਨਵਾਦ ਜੀ। ਅੱਜ ਤਕਰੀਬਨ ਦੋ ਸੌ ਕਿਸਾਨ ਆ ਤੇ ਡੀਸੀ ਦਫ਼ਤਰ ਦੇ ਸਾਹਮਣੇ ਵੀਰ ਨੇ ਦੱਸਿਆ ਕਿ ਅਸੀਂ ਭੁੱਖ ਹੜਤਾਲ ਤੇ ਬੈਠੇ ਹੋਏ ਆ ਨੌ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ। ਜਗਜੀਤ ਸਿੰਘ ਡੱਲੇਵਾਲ ਜੀ ਦੇ ਹੱਕ ਦੇ ਵਿੱਚ ਰੋਸ ਪ੍ਰਦਰਸ਼ਨ ਵੀ ਕੀਤਾ ਜਾ ਰਿਹਾ ਤੇ ਭੁੱਖ ਹੜਤਾਲ ਵੀ ਰੱਖੀ ਹੋਈ ਆ। ਤਕਰੀਬਨ ਸੌ ਦਿਨ ਦਾ ਸਮਾਂ ਹੋ ਗਿਆ ਅੱਜ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਭੁੱਖ ਹੜਤਾਲ ਹੋਈ ਨੂੰ। ਉਧਰਲੇ ਪਾਸੇ ਕੇਂਦਰ ਨਾਲ ਇੱਕ ਮੀਟਿੰਗ ਹੋਈ ਵੀ ਆ ਤੇ ਇੱਕ ਹੁਣ ਉੱਨੀ ਤਰੀਕ ਨੂੰ ਦੁਬਾਰਾ ਹੋਣ ਜਾ ਰਹੀ ਹੈ। ਵੇਖਦੇ ਉਹਦਾ ਕੀ ਸਿੱਟਾ ਹੋਊਗਾ। ਪਰ ਅੱਜ ਜੋ ਹੋਇਆ, ਜੋ ਅੱਜ ਤੇ ਕੱਲ੍ਹ ਦੇ ਵਿੱਚ ਪੰਜਾਬ ਦੇ ਵਿੱਚ ਹੋ ਰਿਹਾ, ਕਿਸਾਨਾਂ ਦੀ ਫੜੋ ਫੜਾਈ, ਐਸਕੇਐਮ ਆਗੂਆਂ ਤੋਂ ਫੜੋ ਫੜਾਈ, ਉਹਨੂੰ ਕਿਵੇਂ ਵੇਖਦੇ ਆ? ਬਚਿੱਤਰ ਸਿੰਘ ਕੋਟਲਾ ਸਾਡੇ ਨਾਲ ਜੁੜ ਚੁੱਕਿਆ। ਗੁਰਫਤਿਹ ਸਾਂਝ ਕਰਦੇ ਹਾਂ ਕੋਟਲਾ ਸਾਹਿਬ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਕਿਸਾਨਾਂ ਦੀ ਫੜੋ ਫੜਾਈ ਨੂੰ ਕਿਵੇਂ ਵੇਖ ਰਹੇ ਹੋ? ਐਸਕੇਐਮ ਦੇ ਵੱਡੇ ਆਗੂ ਸਾਹਿਬਾਨ ਜਿਹੜੇ ਆ ਉਹ ਹਿਰਾਸਤ 'ਚ ਲੈ ਲਏ ਗਏ।
ਵੇਖੋ, ਜਦੋਂ ਸਰਕਾਰਾਂ ਬਗਾਵਤ ਚ ਆਉਂਦੀਆਂ, ਘਬਰਾਹਟ ਚ ਆਉਂਦੀਆਂ ਨੇ, ਉਦੋਂ ਇਹੋ ਜਿਹੇ ਕੰਮ ਹੁੰਦੇ। ਤੁਹਾਨੂੰ ਪਤਾ ਮੀਟਿੰਗ ਸੀਐਮ ਨੇ ਕਿਹਾ ਕਰ ਲਓ, ਕਿਸਾਨ ਆਗੂ ਜਿਹੜੇ ਵੀ ਆ, ਜਿੰਨੇ ਵੀ ਸੀ ਸਾਡੇ ਮੋਤਬਾਰ, ਉਹ ਗਏ ਉੱਥੇ ਅੰਦਰ ਮੀਟਿੰਗ ਚੱਲ ਰਹੀ ਆ। ਚੱਲ ਰਹੀ ਮੀਟਿੰਗ ਘਬਰਾ ਕੇ ਛੱਡ ਕੇ ਭੱਜਣਾ, ਇਹ ਕੋਈ ਸੂਝਵਾਨੀ ਨਹੀਂ, ਕੋਈ ਮਰਦਾਨਗੀ ਨਹੀਂ ਗੀ। ਠੀਕ ਆ, ਮੀਟਿੰਗ ਦੇ ਵਿੱਚੋਂ ਸਿੱਟਾ ਕਰਦਾ ਹੋ ਸਕਦਾ ਸੀ ਇਸ ਮਸਲੇ ਦਾ ਹੱਲ ਹੀ ਉਸ ਮੀਟਿੰਗ 'ਚ ਹੋ ਜਾਂਦਾ। ਜਿਵੇਂ ਕਹਿੰਦਾ ਕਿ ਮੇਰਾ ਇਹ ਮਸਲਾ ਮੇਰੇ ਨਾਲ ਨਹੀਂ ਆ, ਇਹ ਮਸਲਾ ਜਿਹੜਾ ਸੈਂਟਰ ਨਾਲ ਆ। ਸਾਨੂੰ ਪਤਾ ਕਿ ਅੱਸੀ ਪਰਸੈਂਟ ਜਿਹੜੇ ਮਸਲੇ ਉਹ ਸਾਡੇ ਕੇਂਦਰ ਦੇ ਨਾਲ ਆ, ਪੰਦਰਾਂ ਤੋਂ ਵੀਹ ਪਰਸੈਂਟ ਮਸਲੇ, ਪੱਚੀ ਪਰਸੈਂਟ ਮਸਲੇ ਜਿਹੜੇ ਪੰਜਾਬ ਨਾਲ ਵੀ ਹੈਗੇ ਆ। ਹੋ ਸਕਦਾ ਪੰਜਾਬ ਨਾਲ ਮਸਲਿਆਂ ਦੇ ਹੱਲ ਦੇ ਵਿੱਚੋਂ ਕੋਈ ਨਾ ਕੋਈ ਰਾਹ ਨਿਕਲ ਆਉਂਦਾ, ਇਹਦਾ ਨਾ ਧਰਨਾ ਲਾਉਂਦੇ ਤੇ ਬਾਅਦ ਦੀਆਂ ਗੱਲਾਂ। ਜਿਵੇਂ ਤੁਸੀਂ ਸਾਡੇ ਕੋਲ ਆਏ, ਪਹਿਲਾਂ ਹੀ ਅਸੀਂ ਤੁਹਾਡੇ ਤੇ ਠਾਹ ਸੁੱਟਾ ਮਾਰਾਂਗੇ, ਤੁਸੀਂ ਆਹ ਕੰਮ ਕਰੋਗੇ ਤਾਂ ਅਸੀਂ ਮੀਟਿੰਗ ਕਰਦੇ, ਨਹੀਂ ਤਾਂ ਨਹੀਂ ਕਰਦੇ। ਠੀਕ ਹੈ, ਫਿਰ ਉਹ ਤੇ ਫਿਰ ਇਹ ਹੈ ਨਾ ਵੀ ਠੀਕ ਹੈ, ਮੇਰੇ ਕੋਲ ਪਾਵਰ ਹੈਗੀ, ਮੈਂ ਅਜਮਾ ਲੂੰ।
ਮੁੱਖ ਮੰਤਰੀ ਸਾਹਿਬ ਕਹਿੰਦੇ ਥਾਂ ਥਾਂ ਤੇ ਤੁਸੀਂ ਰੇਲਾਂ ਰੋਕ ਲੈਂਦੇ ਹੋ, ਥਾਂ ਥਾਂ ਤੇ ਧਰਨੇ ਲਾ ਲੈਂਦੇ ਹੋ, ਪੰਜਾਬ ਨੂੰ ਤੁਸੀਂ ਧਰਨਿਆਂ ਦੀ ਧਰਤੀ ਬਣਾਇਆ ਹੋਇਆ।
ਕਿਉਂ ਬਣਾਇਆ ਜੀ? ਮੈਂ ਸੁਣੀ ਆ ਬਾਈਟ ਉਹਨਾਂ ਦੀ, ਆਹ ਦੁੱਧ ਦੇ ਮਸਲੇ 'ਤੇ ਧਰਨਾ ਲਾ ਲੈਂਦੇ ਹੋ, ਫਲਾਨੇ ਮਸਲੇ 'ਤੇ ਧਰਨਾ ਲਾ। ਦੁੱਧ ਕੈਮੀਕਲ ਵਾਲਾ ਵਿਕ ਰਿਹਾ, ਪੂਰੀ ਦੁਨੀਆ ਰੌਲਾ ਪਾ ਰਹੀ ਆ, ਸਾਡੇ ਬੱਚੇ ਮਰ ਰਹੇ ਆ, ਬੱਚੇ ਮਰ ਰਹੇ ਆ, ਬੱਚਿਆਂ ਨੂੰ ਬਚਾਉਣ ਦੇ ਖਾਤਰ ਕੀ ਅਸੀਂ ਧਰਨਾ ਨਹੀਂ ਲਾਵਾਂਗੇ। ਕਿਸਾਨੀ ਕਿੱਤਾ ਖਤਮ ਹੋ ਚਲਿਆ। ਦੋ ਕੰਮ ਹੁੰਦੇ ਜੀ ਡੁਪਲੀਕੇਟ ਦੁੱਧ ਨਾਲ, ਇੱਕ ਤਾਂ ਸਾਡੇ ਜਿਹੜੇ ਸ਼ਹਿਰੀ ਲੋਕ ਪੀਂਦੇ ਆ ਉਹ ਬਿਮਾਰ ਹੋਏ ਆ, ਉਹ ਮਰ ਰਹੇ ਆ, ਉਹਨਾਂ ਦੇ ਬੱਚੇ ਮਰ ਰਹੇ ਆ। ਦੂਸਰੇ ਪਾਸੇ ਸਾਡਾ ਜਿਹੜਾ ਕਿੱਤਾ ਹੈ ਕਿਸਾਨੀ, ਉਹ ਖਤਮ ਹੋ ਰਿਹਾ। ਦੋ ਕੰਮ ਹੋ ਰਿਹਾ, ਧਰਨਾ ਨਹੀਂ ਲੱਗੂਗਾ ਤਾਂ ਹੋਰ ਕੀ ਹੋਊਗਾ? ਸਾਨੂੰ ਸਾਡਾ ਹੱਕ ਦੇ ਦੇਣ। ਅਸੀਂ ਤੇ ਐਪਲੀਕੇਸ਼ਨਾਂ ਦੇ ਰਹੇ ਹਾਂ, ਸਭ ਕੁਝ ਦੇ ਰਹੇ ਹਾਂ, ਸੀਐਮ ਨੂੰ ਦੇ ਰਹੇ ਹਾਂ। ਦੂਸਰੇ ਨੰਬਰ ਤੇ ਆ ਜਾਓ ਤੁਸੀਂ। ਹੁਣ ਪਟਵਾਰੀਆਂ ਨੇ ਹੜਤਾਲ, ਤਹਿਸੀਲਦਾਰਾਂ ਨੇ ਹੜਤਾਲ ਕਰਤੀ। ਕਾਹਦੇ ਲਈ ਕਰਤੀ ਹੈ ਜੀ? ਅਸੀਂ ਭ੍ਰਿਸ਼ਟਾਚਾਰ ਨੂੰ ਮੁੱਖ ਰੱਖਣਾ, ਇਸੇ ਕਰਕੇ ਕਰਤੀ ਨਾ। ਉਹਨਾਂ ਨੂੰ ਕਿਉਂ ਨਹੀਂ ਡੱਕਦਾ? ਉਹਨਾਂ ਕਰੇ ਸਾਰਿਆਂ ਨੂੰ ਸਸਪੈਂਡ, ਉਹਨਾਂ ਨੂੰ ਸੁੱਟੇ ਜੇਲ੍ਹਾਂ ਦੇ ਵਿੱਚ, ਬੰਦ ਕਰੇ, ਉਹਨਾਂ ਦੀਆਂ ਤਨਖਾਹਾਂ ਬੰਦ ਕਰੇ, ਨਵੇਂ ਰੱਖ ਲਏ। ਮਤਲਬ ਵੇਖੋ ਨਾ, ਸਰਕਾਰ ਜਿਹੜੀ ਆ ਉਹ ਭ੍ਰਿਸ਼ਟਾਚਾਰ ਨਾਲ ਜੁੜੀ ਹੋਈ ਆ। ਜਦੋਂ ਭ੍ਰਿਸ਼ਟਾਚਾਰ ਨਾਲ ਜੁੜ ਗਈ ਸਰਕਾਰ ਤਾਂ ਇਹ ਜਿਹੜੇ ਸਾਨੂੰ ਧਰਨੇ ਸੰਘਰਸ਼ ਕਰਨੇ ਪੈਂਦੇ, ਅਸੀਂ ਕੋਈ ਚਾਅ ਨੂੰ ਨਹੀਂ ਕਰਦੇ।
ਫੜੋ ਫੜੋ ਫੜਾਈ ਹੋ ਰਹੀ ਆ ਤੇ ਮੁੱਖ ਮੰਤਰੀ ਸਾਹਿਬ ਵੀ ਕਹਿ ਰਹੇ ਕਿ ਮੇਰੀ ਨਰਮਾਈ ਨੂੰ ਕਮਜ਼ੋਰੀ ਨਾ ਸਮਝੋ ਕਹਿੰਦੇ, ਤੇ ਤਕਰੀਬਨ ਦੋ ਦਿਨ ਤੋਂ ਫੜੋ ਫੜਾਈ ਵੀ ਹੋ ਰਹੀ ਆ। ਅੱਜ ਜਿੱਥੇ ਤੁਹਾਨੂੰ ਰੋਕਿਆ ਹੋਇਆ ਦਿੱਲੀ ਜਾਣ ਤੋਂ ਕੇਂਦਰ ਸਰਕਾਰ ਤੇ ਤੁਸੀਂ ਤੰਜ ਕੱਸਦੇ ਹੋ, ਅੱਜ ਪੰਜਾਬ ਸਰਕਾਰ ਨੇ ਚੰਡੀਗੜ੍ਹ ਜਾਣ ਵਾਸਤੇ ਰੋਕ ਦਿੱਤਾ ਗਿਆ ਵਾ, ਵੱਖੋ ਵੱਖਰੇ ਥਾਵਾਂ ਤੇ ਰੋਕਾਂ ਲੱਗੀਆਂ ਹੋਈਆਂ।
ਸਰਕਾਰ ਜਦੋਂ ਬਗਾਵਤ ਚ ਆਈ ਸੀ, ਸੈਂਟਰ ਦੀ ਸਰਕਾਰ, ਅਸੀਂ ਤੇਰਾਂ ਤਰੀਕ ਨੂੰ ਤੁਰਨਾ ਸੀ, ਉਹ ਛੇ ਤਰੀਕ ਨੂੰ ਹੀ ਤਿਆਰੀ ਕਰਨ ਲੱਗ ਗਏ ਕਿ ਇਹਨਾਂ ਨੂੰ ਰੋਕਣਾ ਕਿੱਦਾਂ। ਸੈਂਟਰ ਦੀ ਸਰਕਾਰ ਛੇ ਤਰੀਕ ਨੂੰ ਹਰਿਆਣੇ ਦੇ ਵਿੱਚ ਥਾਂ ਥਾਂ ਤੇ ਬੈਰੀਕੇਡ ਕਰਤੀ, ਲੋਕਾਂ ਨੂੰ ਪਰੇਸ਼ਾਨੀਆਂ ਆਉਣੀਆਂ ਚਾਲੂ ਹੋ ਗਈਆਂ। ਉਸੇ ਤਰ੍ਹਾਂ ਹੀ ਪੰਜਾਬ ਸਰਕਾਰ ਦੋ ਦਿਨ ਪਹਿਲਾਂ ਘਬਰਾਹਟ 'ਚ ਆ ਗਈ ਔਰ ਕਿਸਾਨਾਂ ਦੇ ਘਰਾਂ ਦੇ ਵਿੱਚ ਜਾ ਕੇ ਛਾਪੇ ਮਾਰੀ। ਹੁਣ ਵੇਖੋ, ਇੰਦਰਜੀਤ ਕੋਟਬੁੱਢੇ ਦੇ ਘਰੇ ਛਾਪਾ ਮਾਰਦਾ, ਉਹਨੇ ਤੇ ਚੰਡੀਗੜ੍ਹ ਜਾਣਾ ਹੀ ਨਹੀਂ। ਤਕਰੀਬਨ ਜੇ ਨਾ ਸੌ ਬੰਦਾ ਫੜਿਆ ਤੇ ਤੀਹ ਕਿਸਾਨ ਆਗੂ ਸਾਡੇ ਉਹ ਫੜ ਲਏ ਜਿਨ੍ਹਾਂ ਚੰਡੀਗੜ੍ਹ ਨਹੀਂ ਜਾਣਾ, ਜਿਹੜੇ ਤੇ ਅੱਗੇ ਅੰਦੋਲਨ ਦੇ ਵਿੱਚ, ਦਿੱਲੀ ਅੰਦੋਲਨ ਦੇ ਵਿੱਚ ਅਸੀਂ ਜੁੜੇ ਹੋਏ ਆ। ਇਹ ਬਗਾਵਤ 'ਚ ਜਦੋਂ ਸਰਕਾਰ ਆਉਂਦੀ ਹੈ, ਘਬਰਾਹਟ 'ਚ ਆ ਜਾਂਦੀ ਆ ਤੇ ਇਹੋ ਜਿਹੀਆਂ ਕੋਝੀਆਂ ਚਾਲਾਂ ਜਿਹੜੀਆਂ ਉਹ ਹਮੇਸ਼ਾ ਚੱਲਦੀ ਆਈ ਆ ਔਰ ਇਹਨਾਂ ਚੱਲਦੀਆਂ ਹੀ ਰਹਿਣਾ। ਬਾਕੀ ਸਾਡੇ ਆਗੂਆਂ ਦੇ ਜਿਹੜੇ ਹੌਸਲੇ ਬੁਲੰਦ ਨੇ, ਲੋਕਾਂ ਦੇ ਹੌਸਲੇ ਬੁਲੰਦ ਨੇ, ਸੰਗਤ ਮਗਰ ਜਿਹੜੀ ਆ ਜੋਸ਼ ਵਾਲੀ ਆ, ਕੋਈ ਗੱਲ ਨਹੀਂ। ਇਹਨੇ ਜਿਹੜਾ ਕਹਿੰਦਾ ਵੀ ਮੈਂ ਮੈਨੂੰ ਢਿੱਲਾ ਨਾ ਸਮਝੋ, ਇਹ ਜ਼ੋਰ ਜਮਾ ਕੇ ਵੇਖ ਲਿਆ ਕਿ ਸੈਂਟਰ ਨੇ ਵੇਖ ਲਿਆ।
ਇਕੱਠੇ ਕਦੋਂ ਹੋਗੇ? ਐਸਕੇਐਮ ਹੋਵੇ ਜਾਂ ਗੈਰ ਰਾਜਨੀਤਿਕ ਦੋਵੇਂ ਧਿਰਾਂ 'ਚ ਇਕੱਠੀਆਂ ਕਦੋਂ ਹੋਣਗੀਆਂ, ਕਦੋਂ ਇਕੱਠੀ ਲੜਾਈ ਲੜੀ ਜਾਊਗੀ ਦਿੱਲੀ ਵਾਂਗੂ?
ਨੱਬੇ ਪਰਸੈਂਟ ਸਾਡੇ ਪ੍ਰੋਗਰਾਮ ਇਕੱਠੇ ਹੁੰਦੇ ਆ ਜੀ, ਅਸੀਂ ਇਕੱਠੇ ਆ। ਪੰਜ
ਸੁਰਾਂ ਬਗਾਵਤੀ ਆ ਨਾ ਇੱਕ ਦੂਜੇ ਤੋਂ ਲੱਗਦੀਆਂ।
ਪੰਜ ਸੱਤ ਪਰਸੈਂਟ ਜਿਹੜੇ ਉਧਰ ਉਧਰ ਦੀ ਗੱਲ ਆ, ਨੱਬੇ ਪਰਸੈਂਟ ਸੁਰ ਇੱਕ ਆ ਜੀ।
ਲੜਾਈ ਇੱਕ ਆ, ਫਿਰ ਵੱਖੋ ਵੱਖਰਾ ਕਿਉਂ? ਇੱਕ ਪਾਸੇ ਚੰਡੀਗੜ੍ਹ ਰੋਕਣਾ, ਇੱਕ ਪਾਸੇ ਦਿੱਲੀ ਰੋਕਣਾ। ਤੁਸੀਂ ਦਿੱਲੀ ਵਾਲੇ ਰਸਤੇ ਰੋਕੇ ਹੋਏ ਆ, ਉਹ ਚੰਡੀਗੜ੍ਹ ਵਾਲੇ ਪਾਸੇ ਨੂੰ ਜਾਣ ਦੀ ਗੱਲ ਕਰਦੇ ਆ। ਇਕੱਠੇ ਕਿਉਂ ਨਹੀਂ ਲੜਾਈ ਲੜੀ ਜਾ ਰਹੀ? ਜਦੋਂ ਦਿੱਲੀ ਤੋਂ ਵਾਪਸੀ ਹੋਈ, ਸ਼ਾਇਦ ਤੁਹਾਨੂੰ ਯਾਦ ਹੋਣਾ, ਤੁਹਾਨੂੰ ਆਉਂਦੇ ਮੁੱਖ ਮੰਤਰੀ ਸਾਹਿਬ ਨੇ, ਪੰਜਾਬ ਦੇ ਮੁੱਖ ਮੰਤਰੀ ਨੇ ਸੱਦ ਲਿਆ ਸੀ ਕਿ ਆਜੋ ਮੇਰੇ ਨਾਲ ਕਰ ਲਓ ਮੀਟਿੰਗ, ਹੈ ਨਾ, ਉਸ ਸਮੇਂ। ਪਰ ਇਸ ਟਾਈਮ ਦੇ ਉੱਤੇ ਉਹ ਬਗਾਵਤੀ ਸੁਰਾਂ ਮੁੱਖ ਮੰਤਰੀ ਸਾਹਿਬ ਦੀਆਂ ਵੀ।
ਮੈਂ ਤੁਹਾਨੂੰ ਉਹੀ ਗੱਲ ਕਰ ਰਿਹਾ ਜੀ, ਨੱਬੇ ਪਰਸੈਂਟ ਸਾਡਾ ਇੱਕ ਆ ਜੀ। ਵੇਖੋ, ਅਸੀਂ ਦਿੱਲੀ ਨੂੰ ਜਾਣਾ ਜੀ, ਮੰਗਾਂ ਦਿੱਲੀ ਦੀਆਂ, ਅਸੀਂ ਪੰਜਾਬ ਦੇ ਐਸਡੀਐਮ ਦੇ ਵੀ ਬਹਿੰਦੇ ਹਾਂ, ਅਸੀਂ ਸਾਰੇ ਥਾਈਂ ਬਹਿੰਦੇ, ਸਾਡਾ ਰੋਸ ਆ। ਕਿਸੇ ਨੇ ਰੋਸ ਚੰਡੀਗੜ੍ਹ ਕਰ ਲਿਆ, ਕਿਸੇ ਨੇ ਦਿੱਲੀ ਨੂੰ ਜਾ ਕੇ ਕਰ ਲਿਆ, ਕਿਸੇ ਨੇ ਕਿਤੇ ਕਰ ਲਿਆ। ਵੇਖੋ, ਰੋਸ ਆ, ਰੋਸ ਸਾਰਿਆਂ ਦਾ ਇੱਕ ਆ, ਮੰਗ ਸਾਡੀ ਇੱਕ ਆ, ਸਭ ਕੁਝ ਇੱਕ ਆ। ਆਪਾਂ ਇਹਨੂੰ ਬਗਾਵਤ ਨਹੀਂ ਕਹਿ ਸਕਦੇ, ਇਹਨੂੰ ਆਪਾਂ ਮਤਲਬ ਬਖਰੇਵਾ ਨਹੀਂ ਕਹਿ ਸਕਦੇ। ਇਹ ਚਲੋ ਆਪਾਂ ਜੋ ਮਰਜ਼ੀ ਆ, ਸਾਡਾ ਸਿਰਫ ਸਾਰਿਆਂ ਦਾ ਏਕਾ ਚੱਲ ਰਿਹਾ, ਇਕੱਠ ਆ, ਇਕੱਠ ਨਾਲ ਹੀ ਸਾਰੀਆਂ ਜਥੇਬੰਦੀਆਂ ਲੜ ਰਹੀਆਂ ਨੇ। ਜੇ ਚੰਡੀਗੜ੍ਹ ਉਹਨਾਂ ਜਾਣਾ ਸੀ, ਉਹਨਾਂ ਵੀ ਕਿਸਾਨੀ ਮੁੱਦਿਆਂ ਤੇ ਜਾਣਾ, ਉਹਨਾਂ ਵੀ ਮਜ਼ਦੂਰਾਂ ਦੇ ਮੁੱਦਿਆਂ ਤੇ ਜਾਣਾ, ਉਹਨਾਂ ਵੀ ਨਰੇਗਾ ਸਕੀਮ ਲੈ ਕੇ ਜਾਣਾ, ਉਹਨਾਂ ਵੀ ਐਮਐਸਪੀ ਗਰੰਟੀ ਕਾਨੂੰਨ ਲੈ ਕੇ ਜਾਣਾ। ਜੇ ਜਿਹੜੀਆਂ ਪਹਿਲਾਂ ਜਥੇਬੰਦੀਆਂ ਸੀ, ਹਾਂ ਇਹ ਜ਼ਰੂਰ ਆ ਵੀ ਕੁਝ ਜਥੇਬੰਦੀਆਂ ਪਹਿਲਾਂ ਉੱਠ ਕੇ ਲੜਾਈ ਲੜਨ ਲੱਗੀਆਂ, ਕੁਝ ਜਥੇਬੰਦੀਆਂ ਥੋੜ੍ਹਾ ਜਿਹਾ ਲੇਟ ਉੱਠੀਆਂ ਨੇ, ਉੱਠੀਆਂ ਉਹ ਵੀ ਕਿਸਾਨਾਂ ਦੇ ਹੱਕਾਂ 'ਚ ਏਕੇ ਨਾਲ ਉੱਠੀਆਂ ਨੇ।
ਧੰਨਵਾਦ ਜੀ। ਆਪਣਾ ਸ਼ੁਭ ਨਾਮ ਜੀ?
ਮੇਰਾ ਨਰਿੰਦਰਪਾਲ ਸਿੰਘ ਭੰਗੂ ਜੀ, ਮੈਂ ਅਜਨਾਲਾ ਪ੍ਰਧਾਨ ਪੰਜਾਬ ਕਿਸਾਨ ਮਜ਼ਦੂਰ ਯੂਨੀਅਨ।
ਭੰਗੂ ਸਾਹਿਬ, ਅੱਜ ਚੰਡੀਗੜ੍ਹ ਜਾਣ ਤੋਂ ਵੀ ਰੋਕ ਦਿੱਤਾ ਗਿਆ, ਤੁਸੀਂ ਦਿੱਲੀ ਦੀਆਂ ਬਰੂਹਾਂ ਤੇ ਜਾਣ ਵਾਸਤੇ ਰੋ ਉੱਥੇ ਰੁਕੇ ਹੋਏ ਹੋ, ਤਕਰੀਬਨ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ, ਦੋ ਮੀਟਿੰਗਾਂ ਹੋਈਆਂ, ਕੀ ਆਸਵੰਦ ਉੱਨੀ ਤਰੀਕ ਨੂੰ ਕੋਈ ਆਸਵੰਦ ਹੈਗੇ ਹੋ? ਇਹਦੇ ਪਾਸੇ ਚੰਡੀਗੜ੍ਹ ਜੋ ਹੋ ਰਿਹਾ ਉਹਨੂੰ ਕਿਵੇਂ ਵੇਖਦੇ ਹੋ?
ਵੇਖੋ ਜੀ, ਚੰਡੀਗੜ੍ਹ ਵੀ ਚਲੋ ਸਾਡੇ ਉਹ ਵੀ ਭਰਾ ਸਾਡੇ ਕਿਸਾਨ ਯੂਨੀਅਨ ਸਾਡੀਆਂ ਹੀ ਯੂਨੀਅਨ ਨੇ, ਲੇਕਿਨ ਕੀ ਹੈ ਕਿ ਕੁਛ ਉਹਨਾਂ ਦੇ ਮੁੱਦੇ ਕੁਛ ਇਸ ਤਰੀਕੇ ਨਾਲ ਹੈਗੇ ਨੇ ਕਿ ਸਾਡੇ ਜਿਹੜੀ ਇਕੱਠੀ ਮੀਟਿੰਗ ਸਾਡੀ ਸਾਰਿਆਂ ਦੀ ਇਕੱਠੀ ਹੁੰਦੀ ਆ, ਲੇਕਿਨ ਉਹਨਾਂ ਦਾ ਕੋਈ ਆਪਣਾ ਪ੍ਰੋਗਰਾਮ ਲਿਖਿਆ ਹੋਏਗਾ ਜਿਹਦੇ ਕਾਰਨ ਉਹ ਉੱਥੇ ਗਏ ਨੇ। ਲੇਕਿਨ ਸਾਡਾ ਜਿਹੜਾ ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਤੇ ਡੱਲੇਵਾਲ ਸਾਹਿਬ ਤੇ ਸਾਡੇ ਆਪਣੇ ਸੰਘਰਸ਼ ਕਮੇਟੀ ਦੇ ਜਿਹੜੇ ਪੰਧੇਰ ਸਾਹਿਬ ਆ, ਸਾਡੀਆਂ ਜਿਹੜੀਆਂ ਯੂਨੀਅਨ ਨੇ ਪੱਕੀਆਂ ਹੀ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਦੇ ਪੱਕੀਆਂ ਬੈਠੇ ਹੋਏ ਆ। ਤੇ ਸਾਡੇ ਜਦੋਂ ਸਰਦਾਰ ਡੱਲੇਵਾਲ ਸਾਹਿਬ ਦੇ ਜਦੋਂ ਭੁੱਖ ਹੜਤਾਲ ਤੇ ਜਦੋਂ ਪੁਲਿਸ ਪ੍ਰਸ਼ਾਸਨ ਚੁੱਕ ਕੇ ਲੈ ਗਈ ਸੀ, ਉਦੋਂ ਸਾਡਾ ਹੀ ਪੰਜਾਬ ਪ੍ਰਧਾਨ ਜਿਹੜਾ ਸਰਦਾਰ ਸੁਖਜੀਤ ਸਿੰਘ ਹਰਦੋ ਝੰਡੇ ਉਹਨਾਂ ਦੀ ਜਗ੍ਹਾ ਭੁੱਖ ਹੜਤਾਲ ਦੇ ਬੈਠੇ ਸੀ। ਚਲੋ ਉਦੋਂ ਬਾਅਦ ਉਹ ਆ ਗਏ ਛੁੱਟ ਕੇ, ਉਦੋਂ ਬਾਅਦ ਉਹਨਾਂ ਨੇ ਕਹਿ ਦਿੱਤਾ ਵੀ ਪ੍ਰਧਾਨ ਜੀ ਤੁਸੀਂ ਉੱਠ ਜਾਓ। ਲੇਕਿਨ ਸਾਡੇ ਵੀ ਸਰਦਾਰ ਸੁਖਜੀਤ ਸਿੰਘ ਹਰਦੋ ਝੰਡੇ ਤਿੰਨ ਚਾਰ ਵਾਰ ਭੁੱਖ ਹੜਤਾਲ ਦੇ ਬੈਠ ਚੁੱਕੇ ਨੇ, ਲੇਕਿਨ ਕਿ ਉਹ ਵੀ ਇਸ ਕਮੇਟੀ ਦੇ ਨਾਲ ਬਹੁਤ ਜ਼ਿਆਦਾ ਸੰਘਰਸ਼ ਲੜ ਰਹੇ ਨੇ। ਇਹ ਕਰਕੇ ਸਾਨੂੰ ਵੀ ਉਹਨਾਂ ਨੇ ਇੱਥੇ ਵੀਹ ਬੰਦੇ ਸਾਡੇ ਭੇਜੇ ਨੇ ਅੰਮ੍ਰਿਤਸਰ ਜ਼ਿਲ੍ਹੇ ਦੇ ਕਿ ਤੁਸੀਂ ਵੀ ਜਾ ਕੇ ਉੱਥੇ ਭੁੱਖ ਹੜਤਾਲ ਦੇ ਉੱਤੇ ਬਹੋ, ਲੇਕਿਨ ਥੋੜ੍ਹੀ ਦੇਰ ਬਾਅਦ ਉਹ ਵੀ ਇੱਥੇ ਆ ਪਹੁੰਚ ਰਹੇ ਨੇ ਸਾਡੇ ਕੋਲ। ਤੇ ਹਾਂਜੀ, ਤੇ
ਨਹੀਂ, ਅੱਜ ਤੁਸੀਂ ਇੱਥੇ ਬੈਠੇ ਹੋ, ਉਧਰ ਦਿੱਲੀ ਵਾਲੇ ਬਰੂਹਾਂ ਤੇ ਬੈਠੇ ਹੋਏ ਹੋ, ਇਧਰਲੇ ਪਾਸੇ ਚੰਡੀਗੜ੍ਹ ਜਾਣ ਨਹੀਂ ਦਿੱਤਾ ਜਾ ਰਿਹਾ ਕਿਸਾਨ ਆਗੂਆਂ ਨੂੰ। ਕੀ ਲੱਗਦਾ ਤੁਹਾਨੂੰ, ਪਹਿਲੋਂ ਇਹੋ ਹੀ ਪੰਜਾਬ ਸਰਕਾਰ ਜੋ ਸੱਤਾ 'ਚ ਨਹੀਂ ਸੀ ਉਦੋਂ ਤੁਹਾਡੇ ਨਾਲ ਹੀ ਆਣ ਕੇ ਬੈਠਦੇ ਸੀ, ਅੱਜ ਪੰਜਾਬ ਸਰਕਾਰ ਵੀ ਲਗਭਗ ਕਿਸਾਨ ਵਿਰੋਧੀ ਲੱਗਦੀ ਹੈ ਤੁਹਾਨੂੰ?
ਵੇਖੋ ਜੀ, ਜਿਹੜੇ ਸਰਕਾਰ ਹੈਗੀ ਪੰਜਾਬ ਸਰਕਾਰ ਹੈ, ਥੋੜ੍ਹੀ ਡਰ ਗਈ ਆ ਕਿਸਾਨਾਂ ਦੇ ਕੋਲੋਂ, ਇਸ ਕਰਕੇ ਘਬਰਾ ਗਈ ਆ ਕਿ ਮੰਨ ਲਓ ਆਪਾਂ ਨੂੰ ਜਿਹੜਾ ਵਾ ਇਹ ਕਿਸਾਨ ਪਤਾ ਨਹੀਂ ਕਿੰਨੇ ਕੁ ਆ ਜਾਣਗੇ, ਪਤਾ ਨਹੀਂ ਕੀ ਹੋਏਗਾ। ਬਾਕੀ ਹੈ ਕੁਛ ਨਹੀਂ, ਅਸੀਂ ਜਿਹੜੇ ਸੰਘਰਸ਼ ਲੜਦੇ ਆ ਅਸੀਂ ਬਿਲਕੁਲ ਆਪਣੇ ਸੂਝ-ਬੂਝ ਦੇ ਨਾਲ ਲੜਦੇ ਆ, ਅਸੀਂ ਕੋਈ ਹੱਲਾਸ਼ੇਰੀ ਨਹੀਂ ਲੜਦੇ। ਅਸੀਂ ਜਾਣਾ ਚਾਹੁੰਦੇ ਦਿੱਲੀ ਤੇ ਕਦੋਂ ਦਾ ਜਾ ਸਕਦੇ, ਪਰ ਸਾਡੀਆਂ ਜਿਹੜੀਆਂ ਕਮੇਟੀਆਂ ਹੈਗੀਆਂ ਬੜੇ ਸੂਝਵਾਨ ਸਾਡੇ ਆਗੂ ਨੇ ਜਿਹੜੇ ਕਿਸੇ ਤਰੀਕੇ ਦੇ ਨਾਲ ਉਹ ਜਿਹੜੇ ਇਸ ਸਿਧਾਂਤ ਨੂੰ ਚਲਾ ਰਹੇ ਨੇ।
ਮੁੱਖ ਮੰਤਰੀ ਸਾਹਿਬ ਕਹਿੰਦੇ ਤੁਸੀਂ ਥਾਂ ਥਾਂ ਤੇ ਰੋਕ ਲੈਂਦੇ ਹੋ, ਤੁਸੀਂ ਰੇਲਾਂ ਰੋਕ ਦਿੰਦੇ ਹੋ, ਤੁਸੀਂ ਬੱਸਾਂ ਰੋਕ ਦਿੰਦੇ ਹੋ, ਤੁਸੀਂ ਰਸਤੇ ਰੋਕ ਦਿੰਦੇ ਹੋ।
ਵੇਖੋ ਜੀ, ਪੰਜਾਬ ਦੇ ਵਿੱਚ ਤੁਹਾਨੂੰ ਪਤਾ ਕਿ ਲਾਅ ਆਰਡਰ ਜਿਹੜੇ ਬਹੁਤ ਜ਼ਿਆਦਾ ਢਿੱਲੇ ਨੇ, ਥਾਂ ਥਾਂ ਗੁੰਡਾ ਗੁੰਡਾਗਰਦੀ ਹੋ ਰਹੀ ਆ, ਨਸ਼ੇ ਵਿਕ ਰਹੇ ਨੇ, ਕਈ ਜਗ੍ਹਾ ਭ੍ਰਿਸ਼ਟਾਚਾਰ ਚੱਲ ਰਿਹਾ। ਉਹਨਾਂ ਚੀਜ਼ਾਂ ਵਾਸਤੇ ਜੇ ਅਗਰ ਕਿਸਾਨ ਨਾ ਉੱਠਣ ਤੇ ਇਹ ਜਿਹੜੇ ਚੀਜ਼ਾਂ ਨੇ ਸਾਰੀਆਂ ਹੋਰ ਵੱਧ ਜਾਣ।
ਲੇਕਿਨ ਕਿ ਸ਼ਰੇਆਮ ਲੁੱਟਾਂ ਹੋ ਰਹੀਆਂ ਨੇ, ਤੁਹਾਨੂੰ ਪਤਾ ਹੀ ਆ ਕਿ ਆ ਕਿੰਨੀ ਸਮੈਕ ਦੇ ਕਿੰਨੇ ਨਸ਼ੇ ਵਿਕਣ ਡੇ ਨੇ। ਤੇ ਇਸ ਕਰਕੇ ਅਸੀਂ ਜਿਹੜੇ ਸਾਡੇ ਜਿਹੜੇ ਹੈਗੇ ਨੇ ਸੂਝਵਾਨ ਆਗੂ ਸਾਡੇ ਨੇ, ਉਹ ਇਹਨਾਂ ਮੁੱਦਿਆਂ ਦੇ ਉੱਤੇ ਲੋਕਾਂ ਦੇ ਨਾਲ ਖੜੇ ਨੇ ਕਿ ਇਹ ਚੀਜ਼ਾਂ ਤੋਂ ਬਚਿਆ ਜਾ ਸਕੇ।
ਨਸ਼ਿਆਂ ਤੇ ਜੋ ਪੰਜਾਬ ਸਰਕਾਰ ਐਕਸ਼ਨ ਕਰ ਰਹੀ ਹੋ, ਕੀ ਲੱਗਦਾ ਤੁਹਾਨੂੰ? ਤਿੰਨ ਸਾਲ ਹੋ ਗਏ ਆ, ਅੱਜ ਯਾਦ ਆਈ ਆ ਕਿ ਨਸ਼ਾ ਬਹੁਤ ਹੋ ਗਿਆ ਪਿੰਡਾਂ ਦੇ ਵਿੱਚ ਲਾ ਲਈਏ ਆਪਾਂ, ਸ਼ਹਿਰਾਂ ਦੇ ਵਿੱਚ ਲਾ ਲਈਏ, ਅੱਜ ਉੱਠੀ ਆ ਸਰਕਾਰ। ਵੈਸੇ ਸ਼ੁਭ ਸੰਕੇਤ ਮੰਨਦੇ ਹੋ, ਨਸ਼ਾ ਹਟ ਜੂ ਹੁਣ ਪੰਜਾਬ 'ਚ?
ਵੇਖੋ, ਇਹ ਨਸ਼ਾ ਜਿਹੜਾ ਇਹ ਤੇ ਮੰਨ ਲਓ ਜੇ ਆਪਾਂ ਉਦੋਂ ਤੋਂ ਸ਼ੁਰੂ ਕਰਦੇ ਤੇ ਹੁਣ ਤੱਕ ਕੁਝ ਕੰਟਰੋਲ ਹੋ ਸਕਦਾ ਹੈ। ਹੁਣ ਇਹ ਜਾਣ ਵਾਲੀ ਸਰਕਾਰ ਹੈ, ਡੇਢ ਦੋ ਸਾਲ ਰਹਿ ਗਏ ਨੇ, ਇਹ ਆਪਣਾ ਜਿਹੜਾ ਵਾ ਉਹ ਇੱਕ ਲੋਕਾਂ ਨੂੰ ਦਿਖਾ ਰਹੀ ਕਿ ਅਸੀਂ ਨਸ਼ਿਆਂ ਦੇ ਉੱਤੇ ਕੰਟਰੋਲ ਕਰ ਰਹੇ ਹਾਂ। ਨਸ਼ਿਆਂ ਦੇ ਉੱਤੇ ਬਹੁਤ ਵੱਡੇ ਵੱਡੇ ਮਗਰਮੱਛ ਨੇ ਜਿਨ੍ਹਾਂ ਦੇ ਉੱਤੇ ਕੰਟਰੋਲ ਕੀਤਾ ਜਾਵੇ। ਛੋਟੇ ਮੋਟੇ ਬੰਦਿਆਂ ਨੂੰ ਫੜ ਕੇ ਜਿਹੜਾ ਨਸ਼ਿਆਂ ਦੇ ਉੱਤੋਂ ਕੋਈ ਮੰਨ ਲਓ ਮਸਲਾ ਹੱਲ ਨਹੀਂ ਹੋ ਸਕਦਾ। ਇਹ ਬਹੁਤ ਵੱਡੀ ਮੰਨ ਲਓ ਸਾਜ਼ਿਸ਼ ਹੈਗੀ ਆ, ਬਹੁਤ ਇਹਦੇ 'ਚ ਵੱਡੇ ਵੱਡੇ ਲੋਕੀ ਜਿਹੜੇ ਇਹਦੇ 'ਚ ਮਗਰਮੱਛ ਨੇ, ਉਹਨਾਂ ਦੇ ਉੱਤੇ ਪਹਿਲਾਂ ਕੰਟਰੋਲ ਕੀਤਾ ਜਾਵੇ, ਫਿਰ ਨਸ਼ਿਆਂ ਦੇ ਉੱਤੇ ਕੰਟਰੋਲ ਹੋ ਸਕਦਾ।
ਜੋ ਕਿਸਾਨਾਂ ਨੇ ਚਾਹਿਆ ਸੀ ਕਿ ਅਸੀਂ ਚੰਡੀਗੜ੍ਹ ਪਾਸੇ ਕੂਚ ਕਰਨਾ ਵਾ, ਉਹਨਾਂ ਦੀ ਫੜੋ ਫੜਾਈ ਹੋਈ ਆ, ਤੁਹਾਡੀ ਜਥੇਬੰਦੀ ਉਹਨੂੰ ਕਿਵੇਂ ਵੇਖਦੀ ਆ?
ਸਾਡੀ ਵੇਖੋ, ਸਾਡੀ ਜਥੇਬੰਦੀ ਦੇ ਵਿੱਚ ਦੋ ਤਿੰਨ ਆਗੂ ਜਿਹੜੇ ਉਹਨਾਂ ਨੇ ਗ੍ਰਿਫਤਾਰ ਕੀਤੇ ਸੀ ਰਾਤ ਨੂੰ ਬਾਰਾਂ ਵਜੇ, ਲੇਕਿਨ ਸਾਡੇ ਪੰਜਾਬ ਪ੍ਰਧਾਨ ਸਰਦਾਰ ਸੁਖਜੀਤ ਸਿੰਘ ਹਰਦੋ ਝੰਡੇ ਨੇ ਜਦੋਂ ਐਸਐਸਪੀ ਗੁਰਦਾਸਪੁਰ ਨਾਲ ਗੱਲ ਕੀਤੀ ਵੀ ਸਾਡੇ ਜਿਹੜੇ ਬੰਦੇ ਉਹ ਕਾਹਦੇ ਵਾਸਤੇ ਫੜੇ ਗਏ ਆ, ਵੀ ਸਾਡੇ ਤੇ ਪਹਿਲੋਂ ਹੀ ਅਸੀਂ ਜਿਹੜੇ ਖਨੌਰੀ ਬਾਰਡਰ ਤੇ ਬੈਠੇ ਹੋਏ ਆ, ਸਾਡੇ ਦੇ ਆਗੂ ਦੋ ਚਾਰ ਦਿਨ ਵਾਸਤੇ ਘਰ ਆਏ ਤੇ ਤੁਸੀਂ ਇਹਨਾਂ ਨੂੰ ਚੁੱਕ ਕੇ ਗ੍ਰਿਫਤਾਰ ਕਰ ਲਿਆ। ਸਾਡਾ ਜਿਹੜਾ ਮੁੱਦਾ ਇਹ ਜਿਹੜਾ ਚੰਡੀਗੜ੍ਹ ਦੇ ਪਾਰਟੀ ਦੇ ਨਾਲ ਸਾਡਾ ਕੋਈ ਨਹੀਂ ਹੈਗਾ ਕਿ ਅਸੀਂ ਉਹਨਾਂ ਦੇ ਨਾਲ ਚੱਲਣਾ ਵਾ, ਉਹ ਦੂਜੀ ਹੈਗੀ ਆ ਪਾਰਟੀ ਜਿਨ੍ਹਾਂ ਨੇ ਉੱਥੇ ਚੰਡੀਗੜ੍ਹ ਜਾਣਾ ਹੈ।
ਲੜਾਈ ਇਕੱਠਿਆਂ ਕਿਉਂ ਨਹੀਂ ਲੜਦੇ ਤੁਸੀਂ? ਉਹ ਭਾਵੇਂ ਐਸ ਕੰਮ ਹੋਵੇ ਜਾਂ ਗੈਰ ਰਾਜਨੀਤਿਕ ਜਾਂ ਤੁਹਾਡੀਆਂ ਧਿਰਾਂ, ਇਕੱਠੀ ਕਿਉਂ ਨਹੀਂ ਲੜੀ ਜਾ ਸਕਦੀ?
ਵੇਖੋ, ਇਹ ਲੜਾਈ ਸਾਡੀ ਇਕੱਠੀ ਆ, ਨੱਬੇ ਪਚਾਨਵੇਂ ਪਰਸੈਂਟ ਲੜਾਈ ਸਾਡੀ ਇਕੱਠੀ ਆ, ਲੇਕਿਨ ਕਿ ਉਹ ਦੋ ਚਾਰ ਪੰਜ ਪਰਸੈਂਟ ਕੋ ਵਿੱਚ ਬੰਦੇ ਹੈਗੇ ਜਿਹੜੇ ਕੁਝ ਵਿੱਚ ਅੱਗੇ ਪਿੱਛੇ ਜਾ ਰਹੇ ਆ। ਹਾਂਜੀ, ਬਾਕੀ ਨੱਬੇ ਪਚਾਨਵੇਂ ਪਰਸੈਂਟ ਸਾਡੀ ਜਿਹੜੀ ਸਾਂਝਾ ਹੀ ਕੰਮ ਚੱਲਣ ਡਿਆ, ਮੀਟਿੰਗਾਂ ਸਾਡੀਆਂ ਸਾਰੀਆਂ ਸਾਂਝੀਆਂ ਹੋ ਰਹੀਆਂ ਜਿਹੜੀ ਸਰਕਾਰਾਂ ਨਾਲ ਚੱਲਣ ਡੀਆਂ ਨੇ। ਚਲੋ ਦੋ ਚਾਰ ਬੰਦਿਆਂ ਦਾ ਕੋਈ ਆਪਣਾ ਰਖੇਵਾ ਹੋਏਗਾ ਜਿਹੜੇ ਉਹ ਅੱਗੇ ਪਿੱਛੇ ਚੱਲਣ ਡੇ ਨੇ, ਬਾਕੀ ਆਪਣਾ ਜਿਹੜਾ ਸਾਰਾ ਸਮਝੌਤਾ ਉਹ ਸਾਰਿਆਂ ਦਾ ਇਕੱਠਾ ਹੀ ਹੋਣਾ ਵਾ ਜਦੋਂ ਵੀ ਹੋਏ।
ਭੰਗੂ ਸਾਹਿਬ, ਆਉਣ ਵਾਲੇ ਸਮੇਂ 'ਚ ਏਕੇ ਵਾਲੇ ਪਾਸੇ ਵੱਧ ਰਹੀਆਂ ਤੁਹਾਡੀਆਂ ਜਥੇਬੰਦੀਆਂ ਹੁਣ ਜਾਂ ਬਾਕੀ ਜਿਹੜੀਆਂ ਅੱਜ ਚੰਡੀਗੜ੍ਹ ਵਾਲੇ ਪਾਸੇ ਜਾ ਰਹੀਆਂ, ਆਉਣ ਵਾਲੇ ਸਮੇਂ 'ਚ ਲੱਗਦਾ ਇਕੱਠੇ ਬੈਠੋਗੇ ਤੁਸੀਂ?
ਵੇਖੋ, ਸਾਡਾ ਤਕਰੀਬਨ ਜਿਹੜਾ ਵਾ ਉੱਨੀ ਤੱਕ ਹੋ ਸਕਦਾ ਕਿ ਸਾਡਾ ਜਿਹੜਾ ਸਾਰਾ ਸਮਝੌਤਾ ਹੋ ਜਾਏਗਾ, ਲੇਕਿਨ ਨੱਬੇ ਪਰਸੈਂਟ ਸਾਨੂੰ ਆਸ ਹੈ ਕਿ ਜਿਹੜਾ ਉੱਨੀ ਤਰੀਕ ਨੂੰ ਸਾਡਾ ਮਸਲਾ ਸਾਰਾ ਹੱਲ ਹੋ ਜਾਣਾ ਵਾ। ਜੇ ਨਾ ਹੋਇਆ ਤੇ ਫਿਰ ਅਗਲੀ ਰਣਨੀਤੀ ਸਾਡੇ ਆਗੂ ਸਾਹਿਬਾਨ ਨੇ ਉਹ ਵੇਖੋ ਕਿਸ ਤਰੀਕੇ ਨਾਲ ਅੱਗੇ ਗਾਂਹ ਚਲਾਉਂਦੇ ਆ।
ਸਾਰੀਆਂ ਕਿਸਾਨ ਜਥੇਬੰਦੀਆਂ ਕਦੋਂ ਤੱਕ ਇਕੱਠੀਆਂ ਹੋਣਗੀਆਂ? ਅੱਜ ਚੰਡੀਗੜ੍ਹ ਜਾਣ ਵਾਲੀਆਂ ਜਾਂ ਤੁਸੀਂ ਦਿੱਲੀ ਵਾਲੇ ਪਾਸੇ ਨੂੰ ਤੁਰੇ ਹੋਏ ਹੋ, ਸਾਰੀਆਂ ਕਦੋਂ ਇਕੱਠੀਆਂ ਹੋਣਗੀਆਂ?
ਵੇਖੋ, ਉੱਨੀ ਤਰੀਕ ਨੂੰ ਸਾਰੇ ਸਾਂਝੀ ਕਮੇਟੀ ਦੇ ਸਾਂਝੀ ਮੀਟਿੰਗ ਹੈ, ਸਾਰੇ ਕਿਸਾਨ ਜਥੇਬੰਦੀਆਂ ਉੱਥੇ ਆ ਰਹੀਆਂ ਨੇ, ਕੋਈ ਅੱਗੇ ਪਿੱਛੇ ਨਹੀਂ ਜਾ ਰਹੀ। ਲੇਕਿਨ ਹੋ ਸਕਦਾ ਕਿ ਦੋ ਚਾਰ ਬੰਦੇ ਜਾਂ ਨਾ ਵੀ ਵਿੱਚ ਆਉਣਗੇ ਕੋਈ ਨਹੀਂ ਕਮੇਟੀ ਦੇ ਵਿੱਚ, ਬਾਕੀ ਸਾਰੇ ਜਿੰਨੇ ਜਥੇਬੰਦੀ ਦੇ ਆਗੂ ਸਾਰੇ ਸਾਹਿਬਾਨ ਸਾਰੇ ਇਕੱਠੇ ਹੋ ਰਹੇ ਨੇ ਉੱਥੇ।
ਵੀਰ ਡੀਸੀ ਆਫਿਸ ਦੇ ਬਿਲਕੁਲ ਸਾਹਮਣੇ ਬੈਠੇ ਆ, ਤਸਵੀਰ ਤੁਸੀਂ ਵੇਖ ਰਹੇ ਹੋ। ਇਸ ਟਾਈਮ ਦੇ ਉੱਤੇ ਜਗਜੀਤ ਸਿੰਘ ਡੱਲੇਵਾਲ ਨੂੰ ਸੌ ਦਿਨ ਹੋ ਗਏ ਆ ਭੁੱਖ ਹੜਤਾਲ ਨੂੰ ਜੇ ਉਧਰਲੇ ਪਾਸੇ, ਤੇ ਅੱਜ ਇੱਥੇ ਵੀ ਇੱਕ ਦਿਨ ਵਾਸਤੇ ਭੁੱਖ ਹੜਤਾਲ ਕੀਤੀ ਹੋਈ ਆ। ਤਕਰੀਬਨ ਦੋ ਸੌ ਕਿਸਾਨ ਆਗੂ ਤੇ ਕਿਸਾਨ ਜਿਹੜੇ ਆ ਇਸ ਇਲਾਕੇ ਤੋਂ ਉਹ ਆਣ ਕੇ ਆਪਣਾ ਸਮਰਥਨ ਦੇ ਰਹੇ ਆ, ਕਿਉਂਕਿ ਸਮਰਥਨ ਤੇ ਪਹਿਲਾਂ ਹੀ ਆ ਡੱਲੇਵਾਲ ਸਾਹਿਬ ਨੂੰ, ਪਰ ਡੀਸੀ ਦਫ਼ਤਰ ਦੇ ਬਿਲਕੁਲ ਸਾਹਮਣੇ ਇਸ ਟਾਈਮ ਤੇ ਬੈਠੇ ਆ। ਦੂਜੇ ਪਾਸੇ ਇੱਕ ਐਕਸ਼ਨ ਚੰਡੀਗੜ੍ਹ ਜਾਣ ਵਾਸਤੇ ਲਿਆ ਗਿਆ ਸੀ, ਚੰਡੀਗੜ੍ਹ ਜਾਣ ਵਾਸਤੇ ਜਿਹੜਾ ਐਕਸ਼ਨ ਲਿਆ ਗਿਆ ਸੀ ਉਹਨਾਂ ਨੂੰ ਫੜੋ ਫੜਾਈ ਹੋਈ ਆ, ਉਹਦਾ ਵੀ ਖੰਡਨ ਕੀਤਾ ਵਾ ਨਾ। ਕਹਿੰਦੇ ਕਿ ਅਸੀਂ ਆਉਣ ਵਾਲੇ ਸਮੇਂ 'ਚ ਇਕੱਠੇ ਹੋਵਾਂਗੇ। ਉੱਨੀ ਤਰੀਕ ਨੂੰ ਇੱਕ ਮੀਟਿੰਗ ਵੀ ਆ, ਵੇਖਦੇ ਆ ਉਸ ਮੀਟਿੰਗ ਤੋਂ ਬਾਅਦ ਦੇ ਵਿੱਚ ਰਿਜ਼ਲਟ ਕੀ ਹੁੰਦਾ। ਜੇ ਐਸਕੇਐਮ ਹੋਵੇ ਜਾਂ ਗੈਰ ਰਾਜਨੀਤਿਕ ਧਿਰਾਂ ਜਾਂ ਰਾਜਨੀਤਿਕ ਧਿਰਾਂ ਜਿਹੜੀਆਂ ਐਸਕੇਐਮ ਸੀ, ਉਹ ਸਾਰੀਆਂ ਇਕੱਠੀਆਂ ਹੁੰਦੀਆਂ, ਆਉਣ ਵਾਲੇ ਸਮੇਂ 'ਚ ਪਤਾ ਲੱਗੂਗਾ। ਪਰ ਅੱਜ ਡੀਸੀ ਦਫ਼ਤਰ ਦੇ ਬਿਲਕੁਲ ਸਾਹਮਣੇ ਦਾ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ, ਜਿੱਥੇ ਡੱਲੇਵਾਲ ਸਾਹਿਬ ਨੂੰ ਵੱਡਾ ਸਮਰਥਨ ਦਿੱਤਾ ਗਿਆ ਵਾ ਤੇ ਉਹਨਾਂ ਦੇ ਹੱਕ ਦੇ ਵਿੱਚ ਤਕਰੀਬਨ ਦੋ ਸੌ ਕਿਸਾਨ ਜਿਹੜੇ ਆ ਨੌ ਵਜੇ ਤੋਂ ਲੈ ਕੇ ਛੇ ਵਜੇ ਤੱਕ ਭੁੱਖ ਹੜਤਾਲ ਕਰਨਗੇ।